ਕੀ ਤੁਸੀਂ ਦੋ ਹਜ਼ਾਰ ਪੱਚੀ ਸਾਲ ਕਿਹੋ ਜਿਹਾ ਰਹੇਗਾ ਸੁਣਨ ਦੇ ਲਈ ਤਿਆਰ ਆ? ਐਕਸਾਈਟਡ ਆ? ਸੁਣਨਾ ਚਾਹੁੰਦੇ ਹੋ? Come on. ਸ਼ੁਰੂ ਕਰਾਂਗੇ ਪੰਜਾਬ ਤੋਂ, ਫਿਰ ਪਹੁੰਚਾਂਗੇ ਦੇਸ਼ ਵਿੱਚ ਤੇ ਫਿਰ ਪਹੁੰਚਾਂਗੇ ਸੰਸਾਰ ਵਿੱਚ। ਇਸ ਸਾਲ ਪੰਜਾਬ ਬਹੁਤ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰਭਾਵਿਤ ਹੋਏਗਾ, ਜਿਹਦੇ ਵਿੱਚ ਨੈਚੁਰਲ ਡਿਜ਼ਾਸਟਰਸ ਵੀ ਕਾਫੀ ਹੋਣਗੇ, ਸਮਾਜਿਕ ਗਤੀਵਿਧੀਆਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਡਿਸਟਰਬੈਂਸ ਪੈਦਾ ਕਰਨਗੀਆਂ, ਜਿਹੜੀਆਂ ਕਾਫੀ ਜ਼ਿਆਦਾ ਗੰਭੀਰ ਰੂਪ ਧਾਰਨ ਕਰ ਲੈਣਗੀਆਂ। ਦੋ ਹਜ਼ਾਰ ਪੱਚੀ ਦੇ ਵਿੱਚ ਸਾਊਥ ਇੰਡੀਆ ਦੇ ਵਿੱਚ, ਮੱਧ ਪ੍ਰਦੇਸ਼ ਵਾਲੀ ਸਾਈਡ, ਕੁਝ ਹੋਰ ਸਟੇਟਸ ਜਿਨ੍ਹਾਂ ਦੇ ਵਿੱਚ ਰਾਜਨੀਤਿਕ ਹਿਲਜੁਲ ਸਰਕਾਰ ਦੇ ਢਾਂਚੇ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰੇਗੀ। ਬਹੁਤ ਸਾਰੇ ਛੋਟੇ ਝੁੰਡ ਆਪਣੇ ਝੁੰਡ ਨੂੰ ਖਤਮ ਕਰਦਿਆਂ ਹੋਇਆਂ ਮੌਜੂਦਾ ਵੱਡੇ ਝੁੰਡ ਦੇ ਵਿੱਚ ਜਾ ਰਲਣਗੇ। ਦੋ ਹਜ਼ਾਰ ਪੱਚੀ ਇੰਡੀਆ ਲਈ ਵੀ, ਵਰਲਡ ਦੇ ਨਾਲ ਨਾਲ ਇੰਡੀਆ ਲਈ ਵੀ ਇਕਨੋਮਿਕਲੀ, ਫਾਈਨੈਂਸ਼ੀਅਲੀ ਹਾਰਡ ਟਾਈਮ ਹੋਏਗਾ, ਕਾਫੀ ਜ਼ਿਆਦਾ ਹਾਰਡ ਟਾਈਮ ਹੋਏਗਾ। ਦੋ ਹਜ਼ਾਰ ਪੱਚੀ ਵਿੱਚ ਪਾਣੀ ਦਾ ਕਹਿਰ ਵਿਸ਼ਵ ਸਮੇਤ ਭਾਰਤ ਦੇਸ਼ ਨੂੰ ਵੀ ਕਾਫੀ ਜ਼ਿਆਦਾ ਝੱਲਣਾ ਪਵੇਗਾ। ਬਾਰਿਸ਼ਾਂ ਹਾਹਾਕਾਰ ਮਚਾਉਣਗੀਆਂ, ਇੱਥੋਂ ਤੱਕ ਕਿ ਕੁਝ ਸੜਕਾਂ ਦਾ ਰੂਟ ਵੀ ਬਦਲ ਜਾਏਗਾ। ਇੰਨਾ ਜ਼ਿਆਦਾ ਪਾਣੀ ਵਾਲਾ ਡਿਜ਼ਾਸਟਰ ਜਿਹੜਾ ਆ ਉਹ ਪ੍ਰਭਾਵਿਤ ਕਰੇਗਾ। ਲੈਂਡਸਲਾਈਡ ਬਹੁਤ ਜ਼ਿਆਦਾ ਹੋਣਗੇ, ਪਹਾੜਾਂ ਵਿੱਚ ਪਿਛਲੇ ਸਾਲ ਨਾਲੋਂ ਜ਼ਿਆਦਾ ਤਬਾਹੀ ਮਚੇਗੀ। ਦੋ ਹਜ਼ਾਰ ਪੱਚੀ ਸਾਲ ਇੰਡੀਆ ਦੇ ਲਈ ਬਹੁਤ ਜ਼ਿਆਦਾ ਚੁਣੌਤੀਆਂ ਭਰਪੂਰ ਸਾਲ ਰਹੇਗਾ। ਪ੍ਰਾਈਮ ਮਿਨਿਸਟਰ ਦੇ ਲਈ ਕੁਝ ਪਹਿਲੇ ਮਹੀਨੇ ਬਹੁਤ ਜ਼ਿਆਦਾ ਚੁਣੌਤੀ ਭਰਪੂਰ ਹੋਣਗੇ। ਧਰਮ ਦੇ ਨਾਂ ਤੇ ਬਹੁਤ ਗੰਭੀਰ ਦੰਗੇ ਹੋਣਗੇ ਆਲ ਓਵਰ ਇੰਡੀਆ ਦੇ ਵਿੱਚ। ਧਰਮ ਦੇ ਨਾਂ ਤੇ ਕਾਫੀ ਗੰਭੀਰ ਦੰਗੇ ਹੋਣਗੇ।
ਪਬਲਿਕ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਕਿਸੇ ਵੀ ਅੰਦੋਲਨ ਵਿੱਚ, ਇੰਡੀਆ ਵਿੱਚ ਜਾਂ ਵਿਦੇਸ਼ਾਂ ਵਿੱਚ, ਕਿਸੇ ਵੀ ਅੰਦੋਲਨ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਸੌ ਵਾਰ ਸੋਚਣ, ਕਿਉਂਕਿ ਤੁਸੀਂ ਦੇਖੋਗੇ ਅੰਦੋਲਨ ਸ਼ੁਰੂ ਕਰਨ ਵਾਲੇ ਭੱਜ ਜਾਣਗੇ, ਸਮਰਥਨ ਕਰਨ ਵਾਲੇ ਫਸ ਜਾਣਗੇ, ਬਹੁਤ ਸਾਰੇ ਨਿਰਦੋਸ਼ਾਂ ਨੂੰ ਮਾਰ ਝੱਲਣੀ ਪਏਗੀ। ਇੰਡੀਆ ਵਿੱਚ ਵੀ ਕੁਝ ਪ੍ਰਾਪਰਟੀ ਦੇ ਨਾਲ ਸੰਬੰਧਿਤ ਕਾਨੂੰਨ ਜਿਹੜੇ ਆ ਉਹ ਬਦਲ ਦਿੱਤੇ ਜਾਣਗੇ। ਘੱਟ ਗਿਣਤੀ ਲੋਕਾਂ ਦੇ ਬਹੁਤ ਸਾਰੇ ਹੱਕ ਖੋਹ ਲਏ ਜਾਣਗੇ ਤੇ ਘੱਟ ਗਿਣਤੀ ਲੋਕਾਂ ਦੇ ਨਾਲ ਸੰਬੰਧਿਤ ਕੁਝ ਕਾਨੂੰਨ ਜਿਹੜੇ ਆ ਉਹ ਬਦਲ ਦਿੱਤੇ ਜਾਣਗੇ। ਕੁਝ ਸਰਕਾਰੀ ਫੈਸਿਲਿਟੀਆਂ ਜਿਹੜੀਆਂ ਘੱਟ ਗਿਣਤੀ ਲੋਕਾਂ ਨੂੰ ਘੱਟੋ ਘੱਟ ਪਿਛਲੇ ਅੱਸੀ ਸਾਲਾਂ ਤੋਂ ਦਿੱਤੀਆਂ ਜਾ ਰਹੀਆਂ ਸੀ, ਉਹ ਖਤਮ ਕਰ ਦਿੱਤੀਆਂ ਜਾਣਗੀਆਂ। ਮਿਡਲ ਈਸਟ ਲਈ ਇਹ ਸਾਲ ਪੂਰਾ ਤਬਾਹੀ ਦਾ ਸਾਲ ਹੋਏਗਾ, ਵਿਨਾਸ਼ਕਾਰੀ ਸਾਲ ਹੋਏਗਾ। Bangladesh, Pakistan, Iran, Syria, Israel ਬਹੁਤ ਵੱਡੀ ਤਬਾਹੀ ਨੂੰ ਝੱਲਣ ਜਾ ਰਹੇ ਆ। ਚਾਈਨਾ ਐਂਡ ਤਾਈਵਾਨ ਕਨਫਲਿਕਟ ਵੀ ਕਾਫੀ ਜ਼ਿਆਦਾ ਵੱਧ ਜਾਏਗਾ। ਪੂਰੇ ਸੰਸਾਰ ਵਿੱਚ ਇਸ ਸਾਲ ਸਮੁੰਦਰ ਹਾਹਾਕਾਰ ਮਚਾਉਣਗੇ। ਜਿੱਥੇ ਪਹਿਲਾਂ ਕਦੇ ਵੀ ਬਰਫ਼ ਪੈਣ ਦੀਆਂ ਖਬਰਾਂ ਨਹੀਂ ਸੁਣੀਆਂ, ਇਸ ਸਾਲ ਉੱਥੋਂ ਬਰਫ਼ ਪੈਣ ਦੀਆਂ ਖਬਰਾਂ ਤੁਸੀਂ ਸੁਣੋਗੇ, ਪੜੋਗੇ ਤੇ ਵੇਖੋਗੇ। ਬਹੁਤ ਵੱਡੇ ਵੱਡੇ ਭੁਚਾਲ ਆਉਣਗੇ ਦੋ ਹਜ਼ਾਰ ਪੱਚੀ ਦੇ ਵਿੱਚ, ਸ਼ਾਇਦ ਸਾਡੇ ਅੰਦਾਜ਼ੇ ਨਾਲੋਂ ਜ਼ਿਆਦਾ ਵੱਡੇ ਭਿਆਨਕ ਅਰਥਕੁਏਕ ਹੋਣਗੇ ਉਹ। ਵਿਸ਼ਵ ਕੁਝ ਬਹੁਤ ਵੱਡੇ ਨੇਤਾਵਾਂ ਨੂੰ ਇਸ ਸਾਲ ਅਲਵਿਦਾ ਕਹਿ ਦੇਗਾ ਔਰ ਕੁਝ ਨੇਤਾਵਾਂ ਦੇ ਮਰਡਰ ਕਰਨ ਦੀਆਂ ਪਲੈਨਿੰਗਸ, ਕੁਝ ਇਦਾਂ ਦੀਆਂ ਖਬਰਾਂ ਜਲਦ ਸੁਣਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ।
ਯੂਰਪ ਵਿੱਚ ਬਹੁਤ ਹਫੜਾ ਦਫੜੀ ਮਚੇਗੀ। ਦੇਖੋ, ਇਹ ਜੋ ਵੀ ਦੱਸਿਆ ਜਾ ਰਿਹਾ ਹੈ ਸਿਰਫ ਹੈਡਲਾਈਨਸ ਦੱਸੀਆਂ ਜਾ ਰਹੀਆਂ। ਮਾਰਨਿੰਗ ਪ੍ਰੇਅਰ ਦੇ ਵਿੱਚ ਜਿਵੇਂ ਜਿਵੇਂ ਇਹਨਾਂ ਦਾ ਸਮਾਂ ਆਉਂਦਾ ਜਾਏਗਾ, ਵਿਸਥਾਰ ਨਾਲ ਇਹਨਾਂ ਚੀਜ਼ਾਂ ਨੂੰ ਦੱਸਿਆ ਜਾਏਗਾ। ਜੋ ਪਿਛਲੇ ਸਾਲ ਵਿੱਚ ਦੱਸਿਆ ਗਿਆ ਇਨ ਬਿਨ ਉਹ ਪੂਰਾ ਹੋਇਆ ਸੀ, ਉਹਦੀ ਵੀਡੀਓ ਜਨਵਰੀ ਮਹੀਨੇ ਦੇ ਅਖੀਰਲੇ ਹਫਤੇ ਵਿੱਚ ਲਾਂਚ ਕਰ ਦਿੱਤੀ ਜਾਏਗੀ। ਯੂਰਪ ਵਿੱਚ ਬਹੁਤ ਹਫੜਾ ਦਫੜੀ ਮਚੇਗੀ। ਲੰਡਨ, ਬ੍ਰਿਟੇਨ, ਫਰਾਂਸ, ਜਰਮਨ ਤੇ ਹੋਰ ਕੁਝ ਯੂਰਪੀਅਨ ਕੰਟਰੀਜ਼ ਜਿਹੜੀਆਂ ਆ ਉਹ ਬਹੁਤ ਜ਼ਿਆਦਾ ਪਰੇਸ਼ਾਨੀਆਂ ਜਿਹੜੀਆਂ ਆ ਉਹਨਾਂ ਨੂੰ ਫੇਸ ਕਰਦੀਆਂ ਰਹਿਣਗੀਆਂ ਇਸ ਸਾਲ ਦੇ ਵਿੱਚ। ਵੈਸਟਰਨ ਕੰਟਰੀਜ਼ ਵੀ ਯੁੱਧ ਦੇ ਵਿੱਚ ਪੈਰ ਰੱਖਣਗੀਆਂ ਤੇ ਬਰਬਾਦੀ ਵੱਲ ਨੂੰ ਵਧਣਗੀਆਂ। ਉਹ ਦੇਸ਼ ਜਿਵੇਂ ਸਵਿਟਜ਼ਰਲੈਂਡ, ਉਹ ਦੇਸ਼ ਜੋ ਸ਼ਾਂਤੀ ਦੇ ਤੌਰ ਤੇ ਜਾਣੇ ਜਾਂਦੇ ਹਨ, ਉੱਥੇ ਅੱਤਵਾਦ ਪੈਦਾ ਹੋਏਗਾ, ਹਮਲੇ ਹੋਣਗੇ, ਤੁਸੀਂ ਬਹੁਤ ਜਲਦ ਸੁਣੋਗੇ। ਉੱਤਰ ਕੋਰੀਆ ਜਿਹੜਾ ਆਪਣੇ ਆਪ ਨੂੰ ਸੰਸਾਰ ਨਾਲੋਂ ਹਮੇਸ਼ਾ ਹੀ ਵੱਖਰਾ ਬਣਾ ਕੇ ਰੱਖਦਾ ਆ, ਲੀਡਰਸ਼ਿਪ ਦੀ ਪ੍ਰੋਬਲਮ ਨੂੰ ਫੇਸ ਕਰੇਗਾ ਔਰ ਇੱਕ ਕਾਫੀ ਭਿਆਨਕ ਤਬਾਹੀ ਨੂੰ ਚੱਲੇਗਾ। ਵਿਸ਼ਵ ਭਰ ਵਿੱਚ ਅਸਮਾਨੀ ਬਿਜਲੀ ਡਿੱਗਣ ਨਾਲ ਮੌਤਾਂ ਦੀ ਗਿਣਤੀ ਇਸ ਸਾਲ ਪਿਛਲੇ ਸਾਰੇ ਸਾਲਾਂ ਦੇ ਰਿਕਾਰਡ ਤੋੜੇਗੀ। ਰੇਲ ਤੇ ਹਵਾਈ ਹਾਦਸੇ ਬਹੁਤ ਜ਼ਿਆਦਾ ਹੋਣਗੇ। ਮਾਰਚ ਦੇ ਬਾਅਦ ਵਿੱਚ ਤੁਸੀਂ ਬਹੁਤ ਸਾਰੇ ਐਨ ਆਰ ਆਈਜ਼ ਨੂੰ ਦੇਸ਼ ਵਿੱਚ ਵਾਪਸ ਪਰਤਦਿਆਂ ਹੋਇਆਂ ਦੇਖੋਗੇ, ਜਿੰਨੇ ਪਿਛਲੇ ਸਾਲਾਂ ਵਿੱਚ ਨਹੀਂ ਇੰਨੇ ਜ਼ਿਆਦਾ ਆਉਣਗੇ। ਜੋ ਚਾਈਨਾ ਇਸ ਵੇਲੇ ਵਾਇਰਸ ਚੱਲ ਰਿਹਾ ਹੈ, ਉਹਦੇ ਨਾਲੋਂ ਭਿਆਨਕ ਵਾਇਰਸ ਗਰਮੀਆਂ ਦੇ ਦਿਨਾਂ ਵਿੱਚ ਆਉਂਦਾ ਹੋਇਆ ਸੁਣਾਈ ਦੇਵੇਗਾ। ਅਮਰੀਕਾ ਦੇ ਰਾਸ਼ਟਰਪਤੀ ਲਈ ਇਹ ਸਾਲ ਬਹੁਤ ਜ਼ਿਆਦਾ ਸੰਘਰਸ਼ ਭਰਿਆ ਸਾਲ ਰਹੇਗਾ। ਅਮਰੀਕਾ ਦਾ ਰਾਸ਼ਟਰਪਤੀ ਬਹੁਤ ਖਤਰਨਾਕ ਫੈਸਲੇ ਲਏਗਾ, ਬਹੁਤ ਵਿਰੋਧ ਉੱਥੇ ਦੇ ਲੋਕੀ ਕਰਨਗੇ ਤੇ ਅਮਰੀਕਾ ਵਿੱਚ ਗੋਲੀਬਾਰੀ ਦੀਆਂ ਘਟਨਾ ਜਿਹੜੀਆਂ ਆ ਪ੍ਰਤੀ ਦਿਨ ਵੱਧਦੀਆਂ ਜਾਣਗੀਆਂ। ਟੈਕਨੋਲੋਜੀ ਦੀ ਦੁਨੀਆ ਵਿੱਚ ਸੋਚ ਨਾਲੋਂ ਵੀ ਪਰੇ ਦਾ ਬਦਲਾਵ ਆਏਗਾ। ਇੰਟਰਨੈਟ ਸੰਬੰਧੀ ਸਮੱਸਿਆਵਾਂ ਦੁਨੀਆ ਭਰ ਵਿੱਚ ਇੱਕ ਚੈਲੰਜ ਬਣ ਜਾਣਗੀਆਂ। ਇਸ ਸਾਲ ਵਿੱਚ ਅਨਆਇਡੈਂਟੀਫਾਈਡ ਚੀਜ਼ਾਂ ਦੀ ਦਖਲ ਅੰਦਾਜ਼ੀ ਵੱਡੇ ਪੱਧਰ ਤੇ ਤੇ ਭਿਆਨਕ ਰੂਪ ਵਿੱਚ ਹੋਵੇਗੀ।
ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਬਹੁਤ ਵੱਡਾ ਨੁਕਸਾਨ ਦੁਨੀਆ ਨੂੰ ਝੱਲਣਾ ਪਵੇਗਾ। ਮਹਿੰਗਾਈ ਲੋਕਾਂ ਦੇ ਅੱਥਰੂ ਕੱਢੇਗੀ। ਵਿਸ਼ਵ ਭਰ ਵਿੱਚ ਵੱਖ-ਵੱਖ ਥਾਵਾਂ ਤੇ ਕ੍ਰਿਸਚਨ ਅਤੇ ਮੁਸਲਿਮ ਲੋਕਾਂ ਦੀਆਂ ਲੜਾਈਆਂ ਹੋਣਗੀਆਂ। ਦੋ ਹਜ਼ਾਰ ਪੱਚੀ ਦੇ ਬਾਅਦ, ਸੌਰੀ, ਦੋ ਹਜ਼ਾਰ ਪੱਚੀ ਮਾਰਚ ਦੇ ਬਾਅਦ ਬਹੁਤ ਜ਼ਿਆਦਾ ਗਿਣਤੀ ਵਿੱਚ ਬੱਚੇ ਗਾਇਬ ਹੋਣ ਦੀਆਂ ਘਟਨਾ ਜਿਹੜੀਆਂ ਆ, ਉਹ ਨਿਊਜ਼ ਦੇ ਵਿੱਚ ਆ ਜਾਣਗੀਆਂ ਔਰ ਬਹੁਤ ਨੌਜਵਾਨਾਂ ਦੇ ਗਾਇਬ ਹੋਣ ਦੀਆਂ ਘਟਨਾਵਾਂ ਜਿਹੜੀਆਂ ਆ, ਉਹ ਨਿਊਜ਼ ਵਿੱਚ ਆਉਣਗੀਆਂ। ਬਹੁਤ ਸਾਰੇ ਉਹ ਲੋਕ ਜਿਹੜੇ ਦੂਜਿਆਂ ਨੂੰ ਜੀਵਨ ਜੀਣ ਦੀ ਦਿਸ਼ਾ ਦੱਸਦੇ ਹਨ, ਉਹ ਸੁਸਾਈਡ ਕਰ ਲੈਣਗੇ। ਇਹ ਸਾਲ ਧਰਮੀ ਲੋਕ, ਅਰਥਾਤ ਉਹ ਲੋਕ ਜੋ ਪਰਮੇਸ਼ਵਰ ਦੇ ਨਾਲ ਜੁੜੇ ਰਹਿਣਗੇ, ਉਹਨਾਂ ਦੇ ਚੰਗੇ ਦਿਨ ਦੇਖਣ ਦਾ ਸਾਲ ਹੋਏਗਾ। ਬਹੁਤ ਸਾਰੇ ਬੁਰੇ ਕੰਮਾਂ ਤੋਂ ਤੇ ਚੰਗਿਆਈ ਦਾ ਜਿਨ੍ਹਾਂ ਨੇ ਮੁਖੌਟਾ ਪਾਇਆ ਹੋਇਆ ਪਰ ਬੁਰਾਈ ਦੇ ਵਿੱਚ ਸ਼ਾਮਿਲ ਹਨ, ਉਹਨਾਂ ਤੋਂ ਪਰਦੇ ਚੁੱਕੇ ਜਾਣਗੇ। ਵਾਲਕੈਨੋ ਐਰਪਸ਼ਨ ਬਹੁਤ ਵਧੇਗੀ ਤੇ ਬਹੁਤ ਸਾਰੀਆਂ ਗੱਡੀਆਂ ਨੂੰ ਇੱਕੋ ਵਾਰੀ ਅੱਗ ਲੱਗ ਜਾਣ ਦੀ ਖਬਰ ਤੁਸੀਂ ਸੁਣੋਗੇ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਆ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਦੱਸ ਦਿੱਤੀਆਂ ਗਈਆਂ ਸੀ, ਜਦੋਂ ਫਰਾਂਸ ਦੇ ਵਿੱਚ ਓਲੰਪਿਕ ਓਪਨਿੰਗ ਹੋਈ ਸੀ। ਉਹਨਾਂ ਨੂੰ ਵੀ ਚੇਤੇ ਨਾ ਭੁੱਲਿਓ, ਕਿਉਂਕਿ ਉਹਦੇ ਵਿੱਚ ਦੱਸ ਦਿੱਤਾ ਗਿਆ ਸੀਗਾ, ਉੱਥੇ ਦਿਖਾਇਆ ਗਿਆ ਸੀ ਕਿੰਗ ਆਫ ਡਾਰਕਨੈਸ, ਤੇ ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਆ ਕਿ ਜਦੋਂ ਹਨੇਰੇ ਦਾ ਰਾਜਕੁਮਾਰ ਘੋੜੇ ਤੇ ਸਵਾਰ ਜਾਂਦਾ ਆ ਤੇ ਉਹਦੇ ਪਿੱਛੇ ਪਤਾਲ ਦੀਆਂ ਫੌਜਾਂ ਜਿਹੜੀਆਂ ਬਹੁਤ ਗਿਣਤੀ ਨਿਕਲੀਆਂ ਆ। ਤੁਸੀਂ ਉਸ ਘਟਨਾ ਨੂੰ ਅਗਰ ਦੇਖੋਗੇ, ਸਮਝਣ ਦੀ ਕੋਸ਼ਿਸ਼ ਕਰੋਗੇ ਔਰ ਪ੍ਰਕਾਸ਼ ਦੀ ਪੋਥੀ ਦੇ ਇਸ ਵਚਨ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਸਾਰਾ ਜਿਹੜਾ ਆ ਈਵਲ ਸਪਿਰਿਟਸ ਦਾ ਕੰਮ ਸੰਸਾਰ ਦੇ ਵਿੱਚ ਵਧੂਗਾ। ਦੁਸ਼ਟ ਸ਼ਕਤੀਆਂ ਦਾ ਕੰਮ, ਦੁਸ਼ਟ ਸ਼ਕਤੀਆਂ ਦਾ ਪ੍ਰਭਾਵ ਜਿਹੜਾ ਆ ਇਸ ਸਾਲ ਦੇ ਵਿੱਚ ਬਹੁਤ ਜ਼ਿਆਦਾ ਵਧੂਗਾ। ਲੋਕੀ ਜਾਦੂ ਟੋਣਿਆਂ ਵੱਲ ਜ਼ਿਆਦਾ ਘੁੰਮ ਜਾਣਗੇ ਔਰ ਹੋਰ ਵੀ ਬਹੁਤ ਸਾਰੀਆਂ ਨੈਗੇਟਿਵਿਟੀ ਦੀਆਂ ਜਿਹੜੀਆਂ ਚੀਜ਼ਾਂ ਆ, ਉਹਨਾਂ ਵੱਲ ਨੂੰ ਭਿੱਚਲੇ ਜਾਣਗੇ।
ਬਹੁਤ ਭਰਮਾਉਣ ਵਾਲੀਆਂ ਚੀਜ਼ਾਂ ਇਸ ਸਾਲ ਵਿੱਚ ਸਾਹਮਣੇ ਆਉਣਗੀਆਂ, ਜਿਹੜੀਆਂ ਵਿਸ਼ਵਾਸੀਆਂ ਨੂੰ ਠੋਕਰ ਲਾਉਣ ਦੀ ਕੋਸ਼ਿਸ਼ ਕਰਨਗੀਆਂ। ਇਸੇ ਲਈ ਜ਼ਰੂਰੀ ਹੈ ਕਿ ਅਸੀਂ ਪ੍ਰਤੀ ਦਿਨ ਪ੍ਰਾਰਥਨਾ ਦੇ ਵਿੱਚ ਵਧਦੇ ਜਾਈਏ ਔਰ ਉਹ ਸਾਰੇ ਚੈਲੰਜ ਜੋ ਸੰਸਾਰ ਦੇਖਣ ਜਾ ਰਿਹਾ ਆ, ਉਹਨਾਂ ਤੋਂ ਅਸੀਂ ਬਚਾਏ ਜਾਈਏ, ਕਿਉਂਕਿ ਯਹੋਵਾ ਦਾ ਨਾਮ ਪੱਕਾ ਬੁਰਜ ਹੈ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਾਇਆ ਜਾਂਦਾ ਹੈ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੇਨ।